ਸਾਡੀ ਕੈਬਨਿਟ ਵੱਲੋਂ ਹਾਲ ਵਿੱਚ ਹੀ ਸਨਅਤੀ ਪਲਾਟਾਂ ਨੂੰ ਹਸਪਤਾਲਾਂ, ਹੋਟਲਾਂ ਤੇ ਸਨਅਤੀ ਪਾਰਕਾਂ ਤੇ ਹੋਰ ਮਨਜ਼ੂਰਸ਼ੁਦਾ ਮੱਦਾਂ ਲਈ ਵਰਤਣ ਦੀ ਇਜਾਜ਼ਤ ਦਿੰਦਿਆਂ ਹੋਇਆਂ ਪੰਜਾਬ ਦੀ ਤਬਾਦਲਾ ਨੀਤੀ ਵਿੱਚ ਅਹਿਮ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਗਈ। ਪਹਿਲਾਂ ਤਬਾਦਲਾ ਨੀਤੀ ਦੋ ਹਜ਼ਾਰ ਅੱਠ, ਸੋਲਾਂ, ਇੱਕੀ ਵਿੱਚ ਵੀ ਲਿਆਂਦੀਆਂ ਗਈਆਂ ਸੀ, ਜਿਹੜੀਆਂ ਪਿਛਲੀਆਂ ਸਰਕਾਰਾਂ ਜਿਨ੍ਹਾਂ ਲਈ ਨੀਤੀਆਂ ਲਿਆਉਂਦੇ ਸੀ, ਉਸ ਲੋਕ ਸਾਡੇ ਭੈਣ ਭਰਾ, ਉਹੀ ਇੰਡਸਟਰੀਲਿਸਟ ਭਰਾ ਖੁਸ਼ ਹੀ ਨਹੀਂ ਹੁੰਦੇ ਸੀ ਤੇ ਉਹੋ ਜਿਹੀਆਂ ਨੀਤੀਆਂ ਲਿਆਉਂਦੇ ਸੀ। ਪਹਿਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਪੁੱਛ ਕੇ, ਇੰਡਸਟਰੀਲਿਸਟ ਭਰਾਵਾਂ ਨੂੰ ਪੁੱਛ ਕੇ, ਪੰਜਾਬ ਦੇ ਵਾਸੀਆਂ ਨੂੰ ਪੁੱਛ ਕੇ ਹਰ ਫੈਸਲਾ ਜਿਹੜਾ ਪੰਜਾਬ ਦੇ ਲੋਕਾਂ ਦੀ ਸਰਕਾਰ ਪੰਜਾਬ ਦੇ ਲੋਕਾਂ ਨਾਲ ਸਲਾਹ ਕਰਕੇ ਉਹ ਫੈਸਲਾ ਫਿਰ ਉਸ ਦੇ ਉੱਤੇ ਪੂਰਾ ਕਰਦੇ। ਸੋ ਸਾਡੀ ਸਰਕਾਰ ਦਾ ਜ਼ਮੀਨੀ ਹਕੀਕਤਾਂ ਤੇ ਕੰਮ ਕਰਦੀ ਹੈ। ਮੁੱਖ ਮੰਤਰੀ ਜੀ ਵੱਲੋਂ ਸਨਅਤਕਾਰ ਮਿਲਣੀਆਂ ਵੀ ਕੀਤੀਆਂ ਗਈਆਂ। ਅਸੀਂ ਹਰ ਫੈਸਲਾ ਜਿਹੜਾ ਫੀਡਬੈਕ ਲੈ ਕੇ ਜਿਹੜਾ ਜਿਵੇਂ ਮੈਂ ਦੱਸਿਆ ਸੀ ਕਰਦੇ ਹਾਂ। ਸਰਕਾਰ ਵੱਲੋਂ ਬਣਾਈ ਇੱਕ ਕਮੇਟੀ ਨੇ ਸਨਅਤਕਾਰਾਂ ਦੀਆਂ ਬੇਨਤੀਆਂ ਦੀ ਸਮੀਖਿਆ ਕੀਤੀ ਅਤੇ ਫ੍ਰੀ ਹੋਲਡ ਪਲਾਟਾਂ ਉੱਤੇ ਲਾਗੂ ਹੋਣ ਵਾਲੀਆਂ ਤਬਦੀਲੀਆਂ ਤਜਵੀਜ਼ ਕੀਤੀਆਂ। ਸੋਧੀ ਨੀਤੀ ਮੁਤਾਬਕ ਸਨਅਤੀ ਪਲਾਟਾਂ ਦੀ ਰਾਖਵੀਂ ਕੀਮਤ ਬਾਰਾਂ ਪੁਆਇੰਟ ਪੰਜ ਫੀਸਦੀ ਤਬਾਦਲਾ ਖਰਚਾ ਲਾਗੂ ਹੋਵੇਗਾ। ਸੋ ਪੀ ਐਸ I C ਦੇ ਪ੍ਰਬੰਧਨ ਵਾਲੇ ਲੀਜ਼ ਹੋਲਡ ਸਨਅਤੀ ਪਲਾਟਾਂ ਤੇ ਸ਼ੈੱਡਾਂ ਨੂੰ ਵੀ ਫ੍ਰੀ ਹੋਲਡ ਤਬਦੀਲ ਕਰਨ ਵਾਸਤੇ ਨੀਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਹ ਪਲਾਟ ਤੇ ਸ਼ੈੱਡ ਅਸਲ ਵਿੱਚ ਲੀਜ਼ ਹੋਲਡ ਆਧਾਰ ਉੱਤੇ ਅਲਾਟ ਕੀਤੇ ਗਏ ਸਨ, ਜਿਸ ਵਿੱਚ ਤਬਦੀਲੀ ਸੰਬੰਧੀ ਗੁੰਝਲਦਾਰ ਧਾਰਾਵਾਂ ਸ਼ਾਮਲ ਸਨ। ਇਸ ਲਈ ਕਾਰਨ ਜਾਇਦਾਦ ਦੇ ਲੈਣ ਦੇਣ ਵਿੱਚ ਔਕੜਾਂ ਆ ਰਹੀਆਂ ਸਨ। ਇਸ ਨਵੀਂ ਨੀਤੀ ਦਾ ਮੰਤਵ ਸਨਅਤੀ ਪਲਾਟਾਂ ਦੇ ਪ੍ਰਬੰਧਨ ਨੂੰ ਸੁਚਾਰੂ ਬਣਾਉਣਾ, ਕਾਰੋਬਾਰ ਵਿੱਚ ਸੁੱਖ ਨੂੰ ਵਧਾਉਣਾ, ਅਲਾਟੀਆਂ ਵਿਚਾਲੇ ਮੁਕੱਦਮੇਬਾਜ਼ੀ ਅਤੇ ਬੇਯਕੀਨੀ ਜਿਹੜਾ ਘਟਾਉਣਾ ਹੈ। ਸੋ ਇਸ ਦੇ ਤਹਿਤ ਜਿਹੜੀ ਕਨਵਰਸ਼ਨ ਹੋਈ ਹੈ, ਉਹਦੇ ਵੀ ਮੈਂ ਡਿਟੇਲ 'ਚ ਥੋੜ੍ਹਾ ਜਿਹਾ ਦੱਸ ਦੇਵਾਂ। ਜਿਵੇਂ ਕਮਰਸ਼ੀਅਲ ਦੇ ਜੇ ਸੌ ਫੁੱਟੀ ਰੋਡ ਦੇ ਉੱਪਰ ਚਾਰ ਹਜ਼ਾਰ ਸਕੁਅਰ ਫੁੱਟ ਹੈ ਤੇ ਉੱਤੇ ਪੰਜਾਹ ਪਰਸੈਂਟ ਕਨਵਰਸ਼ਨ ਚਾਰਜ ਲੱਗਣਗੇ। ਹੋਟਲ ਜੇ ਸੱਠ ਫੁੱਟ ਰੋਡ ਦੇ ਉੱਤੇ ਹੈ, ਜੇ ਪੱਚੀ ਸੌ ਸਕੁਅਰ ਫੁੱਟ ਦੇ ਤਕਰੀਬਨ ਹੈ, ਉਸ 'ਤੇ ਵੀਹ ਪਰਸੈਂਟ।
ਗਜ।
ਪੱਚੀ ਸੌ ਗਜ, ਪੱਚੀ ਸੌ ਸਕੁਅਰ ਯਾਰਡ, ਪੱਚੀ ਸੌ ਗਜ, ਪੱਚੀ ਸੌ ਗਜ।
ਗੱਜ।
ਹਸਪੀਟਲ ਪੰਤਾਲੀ ਫੁੱਟ ਤੋਂ ਸੱਠ ਫੁੱਟ ਦੇ ਉੱਤੇ ਚਾਰ ਸੌ ਤੋਂ ਹਜ਼ਾਰ, ਵੀਹ ਪਰਸੈਂਟ। ਸੋ ਜਿਵੇਂ ਬੈਂਕੁਏਟ ਹਾਲ ਸੱਠ ਫੁੱਟੀ ਰੋਡ ਦੇ ਉੱਤੇ ਪੱਚੀ ਸੌ ਸਕੁਅਰ ਫੁੱਟ, ਪੱਚੀ ਸੌ ਗਜ ਦੇ ਉੱਤੇ ਵੀਹ ਪਰਸੈਂਟ। ਸੋ ਇੰਡਸਟਰੀ ਵਰਕਰਸ ਹਾਊਸਿੰਗ ਜਿਹੜੇ ਮੈਕਸ ਪੰਜਾਹ ਸਕੁਅਰ ਮੀਟਰ ਫਲੈਟ ਦੇ ਉੱਤੇ ਹੈਗਾ, ਸੱਠ ਫੁੱਟੀ ਰੋਡ ਦੇ ਉੱਤੇ ਪੱਚੀ ਸੌ, ਦਸ ਪਰਸੈਂਟ। ਹੋਸਟਲ ਰੈਂਟਲ ਹਾਊਸਿੰਗ ਸੱਠ ਪਰਸੈਂਟ, ਸੱਠ ਫੁੱਟੀ ਰੋਡ ਦੇ ਉੱਤੇ ਪੱਚੀ ਸੌ, ਦਸ ਪਰਸੈਂਟ। ਆਫਿਸ ਵਾਲੀ ਜਿਹੜੀ ਸੱਠ ਫੁੱਟ ਰੋਡ ਦੇ ਉੱਤੇ ਹੈ, ਇੱਕ ਹਜ਼ਾਰ ਮਿਨੀਮਮ ਪਲਾਟ ਜਿਹੜਾ ਸਾਈਜ਼ ਹੈ, ਉਹਦੇ ਉੱਤੇ ਦਸ ਪਰਸੈਂਟ। ਆਫਿਸ ਵਾਲੇ 'ਤੇ ਵੀ ਵੀਹ ਪਰਸੈਂਟ। ਇੰਸਟੀਚਿਊਟ 'ਤੇ ਸੱਠ ਫੁੱਟ ਰੋਡ ਦੇ ਉੱਪਰ ਹੈ, ਜੇ ਹਜ਼ਾਰ ਗਜ ਦਾ ਪਲਾਟ ਹੈ ਤੇ ਉਸ 'ਤੇ ਦਸ ਪਰਸੈਂਟ। ਸੋ ਇਹ ਸਾਰਾ ਜਿਹੜਾ ਸਾਡਾ ਅੱਜ ਕੀਤਾ ਗਿਆ ਨੋਟੀਫਿਕੇਸ਼ਨ।